ਜੀ। ਬਾਕੀ ਜੇ ਕੋਈ ਭਰਾ ਆਪਣੇ ਪੇਜ ਲਾਈਕ ਤੇ ਸ਼ੇਅਰ ਕਰਕੇ ਆਉਂਦਾ ਤਾਂ ਉਹਨੂੰ
ਬਸ ਤੁਹਾਡੇ ਨਾਮ ਤੇ ਟੈਂਕੀ ਫੁੱਲ ਕਰਾ ਕੇ ਦੇ ਦਾਂਗੇ ਜਦੋਂ ਕੋਈ ਕਾਰ ਲੈ ਕੇ ਜਾਂਦਾ ਇੰਨਾ ਕੁ।
ਬਸ ਠੀਕ ਹੈ ਜੀ। ਜੀ
ਹਾਂਜੀ, ਆ ਆਪਣੇ ਕੋਲ ਸਭ ਤੋਂ ਸਟਾਰਟ ਕਰਾਂਗੇ, ਦੋ ਹਜ਼ਾਰ ਉੱਨੀ ਮਾਡਲ ਆ, ਇਟਿਓਸ ਆ ਲੀਵਾ, ਇਹਦੀ ਡੀਜ਼ਲ ਆ ਤੇ i twenty ਆ, ਦੋ ਹਜ਼ਾਰ ਸਤਾਰਾਂ ਮਾਡਲ ਆ i twenty।
ਹਾਂਜੀ ਜੀ ਜੀ ਹਾਂਜੀ ਜੀ। ਅੱਗੇ ਆ ਗਈ ਜੀ।
ਇਹ i twenty ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਡੀਜ਼ਲ ਆ।
ਠੀਕ ਹੈ ਜੀ। ਜੀ ਜੀ। ਕਿਹੜੀ ਆ ਗਈ ਜੀ?
ਉਸ ਤੋਂ ਬਾਅਦ ਇਹ ਦੋ ਹਜ਼ਾਰ ਬਾਰਾਂ ਮਾਡਲ ਆ, polo ਆ, ਵੋਲਕਸਵੈਗਨ ਦੀ, ਛੋਟੇ ਬਜਟ ਦੇ ਵਿੱਚ ਆ ਜਾਂਦੀ ਆ।
ਠੀਕ ਹੈ ਜੀ।
ਕਾਰ ਸੋਹਣੀ ਆ। ਤੇ ਉਸ ਤੋਂ ਬਾਅਦ ਇਹ i ten grand ਆ ਗਈ, ਦੋ ਹਜ਼ਾਰ ਸੋਲਾਂ ਮਾਡਲ ਆ।
ਠੀਕ ਹੈ ਜੀ। ਹਾਂਜੀ।
ਇਹ Q three ਆ ਜੀ, ਦੋ ਹਜ਼ਾਰ ਬਾਰਾਂ ਮਾਡਲ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਆ ਗਈ brezza ਜੀ।
ਉਸ ਉਸ ਤੋਂ ਬਾਅਦ brezza ਆ ਗਈ, ਦੋ ਹਜ਼ਾਰ ਤੇ ਉੱਨੀ ਮਾਡਲ ਆ, ਆਟੋਮੈਟਿਕ ਆ।
ਹਾਂਜੀ ਹਾਂਜੀ ਬਾਈ ਜੀ, ਅੱਗੇ।
ਇਹ ਬਰੀ ਇਹ ਆ ਗਈ brezza, ਟੌਪ ਵਾਲਾ ਮਾਡਲ ਆ, ਸੋਲਾਂ ਮਾਡਲ ਆ, Z D I plus ਆ, ਪਚਾਨਵੇਂ ਮਾਡਲ ਆ, V D I optional ਆ ਤੇ ਫਸਟ ਓਨਰ ਆ।
ਠੀਕ ਹੈ ਜੀ। ਜੀ ਜੀ
ਕੰਪਾਸ ਆ ਵੀਰੇ, ਐਨ ਆਰ ਆਈ ਜਿੰਨੇ ਵੀ ਆਉਂਦੇ ਆ ਜ਼ਿਆਦਾ ਇਹਨੂੰ ਪਸੰਦ ਕਰਦੇ ਆ।
ਜੀ। ਠੀਕ ਹੈ ਜੀ।
ਤੇ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਆਪਣੇ ਚੱਲ ਗਈ ਸੱਠ ਹਜ਼ਾਰ ਕਿਲੋਮੀਟਰ, ਲੋਕਲ ਨੰਬਰ ਆ ਜੀ।
ਠੀਕ ਹੈ ਜੀ।
ਫੋਰਚੂਨਰ ਆ ਵੀਰੇ, ਚੌਦਾਂ ਮਾਡਲ ਆ, ਆਟੋਮੈਟਿਕ ਆ।
ਠੀਕ ਹੈ ਜੀ। ਜੀ।
ਇਸ innova ਕ੍ਰਿਸਟਾ ਵਾ, ਦੋ ਹਜ਼ਾਰ ਅਠਾਰਾਂ ਮਾਡਲ ਆ, ਮੈਨੂਅਲ ਆ।
ਹਾਂਜੀ। ਠੀਕ ਹੈ ਜੀ। ਜੀ।
ਇਹ ਕਾਰ ਅਠਾਰਾਂ ਮਾਡਲ ਆ, ਪਹਿਲੇ ਨੌਂ ਲੱਖ ਕਿਲੋਮੀਟਰ ਚੱਲੀ ਹੋਈ ਆ, ਆਲ ਓਰੀਜਨਲ ਮਾਡਲ ਆ।
ਠੀਕ ਹੈ ਜੀ। ਹਾਂਜੀ।
ਠੀਕ ਆ, ਇਹਦੇ ਵਿੱਚ ਟਾਇਰ ਹੁਣੇ ਨਵੇਂ ਪੈ ਗਏ ਆ, ਆਡੀ ਦੇ ਲਾਏ ਲੱਗੇ ਹੋਏ ਆ।
ਜੀ।
ਮਾਡਲ ਆ, ਪਹਿਲੇ ਨਾਮ ਦੀ ਆ, ਇਹ ਬੜੇ ਰੇਟ 'ਚ ਕਾਰ ਦੇ ਦਾਂਗੇ।
ਜੀ। ਠੀਕ ਹੈ
ਦੋ ਹਜ਼ਾਰ ਚੌਦਾਂ ਮਾਡਲ ਆ, ਸਟੈਨਾਂ ਨੂੰ ਵੀਹ ਇੰਚੀ ਅਲਾਈ ਟਾਇਰ ਲੱਗੇ ਹੋਏ ਆ।
ਜੀ।
ਠੀਕ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਇਹ 'ਚ ਵੀ ਅਲਾਈ ਟਾਇਰ ਪਹਿਲਾਂ ਲੱਗ ਗਏ ਆ, ਪੰਜ ਹਜ਼ਾਰ ਕਿਲੋਮੀਟਰ ਚੱਲੇ ਆ ਟਾਇਰ।
ਦੋ ਹਜ਼ਾਰ ਸਤਾਰਾਂ ਮਾਡਲ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ। ਤੇ ਅੱਜ ਵੀ ਮੈਂ ਤੁਹਾਡੇ ਵਾਸਤੇ ਪੱਚੀ ਤੀਹ ਗੱਡੀਆਂ, ਪੂਰੀਆਂ ਘੈਂਟ ਗੱਡੀਆਂ ਲੈ ਕੇ ਆਇਆ ਵਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਪਹੁੰਚਿਆ ਪਿੰਡ ਮੁੱਲਾਪੁਰ, ਕਾਰ ਕਲੱਬ ਵਾਲੇ, ਕਾਰ ਬਾਜ਼ਾਰ ਵਾਲੇ ਵੀਰ ਹੋਣਾ ਕੋਲੇ। ਅੱਜ ਆਪਣੇ ਨਾਲ ਹੋਣਗੇ ਵੀਰਾ ਵੈਕਟਰ ਹੋਣੀ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਤੁਸੀਂ ਗੱਡੀਆਂ ਦੇਖੋ ਪਹਿਲਾਂ, ਤੇ ਫਿਰ ਤੁਹਾਨੂੰ ਕੱਲੀ ਕੱਲੀ ਗੱਡੀ ਡਿਟੇਲ ਦਵਾਂਗੇ। ਵੀਰੇ ਹੁਣਾਂ ਨਾਲ ਮਿਲਦੇ ਆਂ, ਕਰਦੇ ਆਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ ਬਾਈ ਜੀ?
ਠੀਕ ਆ ਬਾਈ ਜੀ। ਬਾਈ ਜੀ, ਇੱਕ ਤਾਂ ਆਪਣੇ ਭਰਾਵਾਂ ਨੂੰ ਐਡਰੈਸ ਦੱਸ ਦਿਓ ਆਪਣਾ।
ਠੀਕ ਹੈ ਜੀ।
ਹਾਂਜੀ ਤੇ
ਆਪਾਂ ਇਸ ਟਾਈਮ ਤੁਸੀਂ ਖੜੇ ਹੋ ਮੁੱਲਾਪੁਰ ਦਾਖਾ।
ਜੀ।
ਜਦੋਂ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਆ, ਪੁਲ ਉੱਤਰ ਜਾਣਾ ਵਾ, ਪੁਲ ਉੱਤਰ ਕੇ ਖੱਬੇ ਹੱਥ ਸਾਡਾ ਆਪਣੇ ਸਾਹਮਣੇ ਸਾਡੇ ਐਕਸਿਸ ਬੈਂਕ ਆ, ਹੌਕਰਸ ਆ, ਹੌਕਰ ਦੇ ਸਾਹਮਣੇ ਆਪਣਾ ਆਫਿਸ ਆ, ਪੰਜ ਦੇ ਢਾਬੇ ਤੋਂ ਪਹਿਲਾਂ, ਤੇ ਮੁੱਲਾਪੁਰ ਦਾਖਾ।
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਤਾਂ ਖੱਬੇ ਤੁਹਾਡੇ ਐਕਸਿਸ ਬੈਂਕ ਆਉਂਦੀ ਆ ਤੇ ਟਾਵਰ ਆਉਂਦਾ, ਉਹਦੇ ਬਿਲਕੁਲ ਸਾਹਮਣੇ ਆ ਕਾਰ ਕਲੱਬ।
ਜੀ। ਠੀਕ ਹੈ ਜੀ। ਜੀ ਬਾਈ ਜੀ, ਇੱਕ ਜਿੰਨੇ ਆਪਣੇ ਭਰਾ ਦੇਖਦੇ ਆ ਵੀ ਆਪਣੇ ਤੇ ਆਪਾਂ ਜਿੰਨੀਆਂ ਵੀ ਗੱਡੀਆਂ ਦਿਖਾਉਣੀਆਂ ਵਾ, ਉਹਨਾਂ ਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਹੈ, ਆਪਣੇ ਤੇ ਕਿੱਦਾਂ ਟਰਸਟ ਪੈਦਾ ਕਰਨ, ਕਿਉਂਕਿ ਭਰਾ ਦੂਰ ਦੂਰੋਂ ਕਿਸੇ ਨੇ ਆਉਣਾ ਹੁੰਦਾ ਹਨਾ।
ਹਾਂਜੀ ਜੀ ਜੀ। ਮੇਰੀ ਬੇਨਤੀ ਆ ਜੀ, ਕਿਉਂਕਿ ਅੱਜ ਕੱਲ ਕਾਰਾਂ ਵੀ ਬਹੁਤ ਹੋ ਗਈਆਂ ਵਾ, ਲੋਕ ਵੀ ਬਹੁਤ ਹੋ ਗਏ ਲੈਣ ਵਾਲੇ, ਡੀਲਰ ਵੀ ਕਾਫੀ ਹੋ ਗਏ ਵੇਚਣ ਵਾਲੇ।
ਹਾਂਜੀ। ਹਾਂਜੀ। ਜੀ। ਜੀ ਜੀ
ਜਿਹੜੀ ਮੈਂ ਕਾਰ ਤੁਸੀਂ ਮੇਰੇ ਤੋਂ ਲੈ ਕੇ ਜਾਓਗੇ ਜਾਂ ਕਸਟਮਰ ਮੇਰੇ ਤੋਂ ਕਾਰ ਲੈ ਕੇ ਜਾਊਗਾ, ਮੈਂ ਛੇ ਮਹੀਨੇ ਦੀ ਰਿਟਰਨ 'ਚ ਗਾਰੰਟੀ ਲਿਖ ਕੇ ਦੇ ਦੂੰਗਾ।
ਜੀ। ਠੀਕ ਹੈ ਜੀ।
ਕਾਰ ਕੋਈ ਉਹਨਾਂ ਦੀ ਲੱਗੀ ਹੋਵੇ ਵੀ ਵੱਜੀ ਹੋਵੇ ਕਾਰ, ਤੇ ਕਾਰ ਵਾਪਸ ਆ ਤੇ ਪੈਸੇ ਵਾਪਸ ਆ।
ਠੀਕ ਹੈ ਜੀ।
ਕੋਈ ਇੰਜਣ 'ਚ, ਗੇਅਰ 'ਚ ਕੋਈ ਪ੍ਰੋਬਲਮ ਆ ਜਾਵੇ ਛੇ ਮਹੀਨਿਆਂ 'ਚ, ਕਾਰ ਤਾਂ ਵੀ ਵਾਪਸ ਆ, ਪੈਸੇ ਪੂਰੇ ਦੇ ਪੂਰੇ ਵਾਪਸ ਦਵਾਂਗੇ।
ਹਾਂਜੀ, ਠੀਕ ਹੈ ਜੀ।
ਇਹ ਰਿਟਰਨ ਦੇ ਵਿੱਚ ਆਪਾਂ ਲਿਖ ਕੇ ਗੱਲ ਦੇ ਦਾਂਗੇ।
ਜੀ ਦੋਸਤੋ, ਜਿੰਨੀਆਂ ਵੀ ਤੁਸੀਂ ਗੱਡੀਆਂ ਦੇਖੋਗੇ, ਜਿਹੜੀ ਵੀਰ ਹੋਣਾ ਨੇ ਗੱਲ ਕਹਿਤੀ ਆਪਾਂ ਨੂੰ, ਉਹ ਰਿਟਰਨ ਦੇ ਵਿੱਚ ਗਾਰੰਟੀ ਹੋਊਗੀ ਵੀ ਸਾਰੇ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਵੀਰੇ ਹੋਣਾ ਨਾਲ ਸੰਪਰਕ ਕਰ ਸਕਦੇ ਆ। ਪਰ ਬਾਕੀ ਬਾਈ ਹੁਣਾਂ ਦਾ ਕੰਮ ਵਧੀਆ ਵਾ, ਤੁਹਾਨੂੰ ਗੱਡੀਆਂ ਵੀ ਬਹੁਤ ਵਧੀਆ ਤੁਹਾਨੂੰ ਦਿਖਾਵਾਂਗੇ ਵੀ ਇਦਾਂ ਕੋਈ ਪ੍ਰੋਬਲਮ ਹੋਣੀ ਨਹੀਂ। ਤੇ ਤੁਸੀਂ ਆਓ, ਦੇਖਦੇ ਆਪਾਂ ਕੱਲੀ ਕੱਲੀ ਗੱਡੀ ਦੀ ਵੀਡੀਓ ਕਰਦੇ ਆ, ਚੈੱਕ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਕਿੱਥੋਂ ਸਟਾਰਟ ਕਰੋਗੇ ਜੀ?
ਹਾਂਜੀ, ਆ ਆਪਣੇ ਕੋਲ ਸਭ ਤੋਂ ਸਟਾਰਟ ਕਰਾਂਗੇ, ਦੋ ਹਜ਼ਾਰ ਉੱਨੀ ਮਾਡਲ ਆ, ਇਟਿਓਸ ਆ, ਲੀਵਾ, ਇਹਦੀ ਡੀਜ਼ਲ ਆ।
ਹਾਂਜੀ ਜੀ ਜੀ,
ਇਹ ਵੈਸੇ ਬੰਦ ਹੋ ਚੁੱਕੀ ਆ ਕਾਰ ਡੀਜ਼ਲ, ਇਹਦੀ ਬਹੁਤ ਜ਼ਿਆਦਾ ਮਾਰਕੀਟ ਆ ਤੇ ਫਸਟ ਓਨਰ ਆ, ਪੰਜਾਹ ਪਚਵੰਜਾ ਹਜ਼ਾਰ ਪਾਉਂਡ ਨਾਲ ਚੱਲੀ ਹੋਈ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਸਾਡੇ ਕੋਲ ਉਹ ਕੰਮ ਨਹੀਂ ਹੈਗਾ ਵੀ ਡਸਕੀਆਂ ਪੁਸਕੀਆਂ ਗੱਡੀਆਂ ਮਾਰ ਦੋ, ਸਾਡੀ ਕੋਈ ਵੀ ਗੱਡੀ ਤੁਹਾਨੂੰ ਸਾਫ਼ ਨਹੀਂ ਮਿਲੂਗੀ।
ਠੀਕ ਹੈ ਜੀ।
ਸਭ ਦੇ ਵਿੱਚ ਉਨੀ ਮਿੱਟੀ ਹੋਊਗੀ, ਉਨੀ ਮਿੱਟੀ ਨਾਲ ਭਰੀਆਂ ਹੋਣਗੀਆਂ।
ਠੀਕ ਹੈ ਜੀ।
ਸਾਨੂੰ ਉਹ ਲਿਪਾ ਪੋਚੀ ਕਰਕੇ ਵੇਚਣ ਦੀ ਆਦਤ ਨਹੀਂ ਹੈਗੀ।
ਠੀਕ ਹੈ ਜੀ।
ਇਹ ਲਿਪਾ ਪੋਚੀ ਕਰਕੇ ਦਿਖਾ ਕੇ ਦਿਖਾਉਂਦੇ ਕੁਛ ਹੋਰ ਆ, ਨਿਕਲਦਾ ਘਰੇ ਜਾ ਕੇ ਕੁਛ ਆ।
ਬਿਲਕੁਲ।
ਆਹ ਖੜੀਆਂ ਵਾ ਕਾਰਾਂ, ਚਾਹੇ ਮਿੱਟੀ ਪਈ ਜਾਵੇ, ਕਿਲੋ ਮਿੱਟੀ ਪੈ ਜਾਵੇ, ਦੋ ਕਿਲੋ ਪੈ ਜਾਵੇ, ਮੁੰਡਿਆਂ ਨੇ ਕੇਰਾਂ ਬਾਹਰ ਕੱਢਤੀਆਂ।
ਠੀਕ ਹੈ।
ਕੋਈ ਆਪਾਂ ਇੰਟਰਸਟ ਨਹੀਂ ਰੱਖ ਕੇ ਲਿਪਾ ਪੋਚੀ ਕਰਕੇ ਵੇਚਣ ਦਾ।
ਠੀਕ ਹੈ ਜੀ।
ਜਿਵੇਂ ਵੀ ਹੈਗੀ ਆ ਉਦਾਂ ਹੀ ਕਾਰ ਤੁਹਾਨੂੰ ਮਿਲੂਗੀ, ਜੈਨੂਅਨ ਹੋਊਗੀ।
ਯਾਨੀ ਕਿ ਜਿਵੇਂ ਵੀ ਹੈਗੀ ਜੈਨੂਅਨ ਹੀ ਹੋਊ।
ਜੇ ਤੁਸੀਂ ਇੱਕ ਅੱਧਾ ਪੀਸ ਬਾਅਦ ਚ ਪੇਂਟ ਕਰਾਉਣਾ, ਤੁਸੀਂ ਤੁਸੀਂ ਕਰਵਾ ਸਕਦੇ ਹੋ, ਅਸੀਂ ਤੁਹਾਨੂੰ ਕੁਛ ਨਹੀਂ ਕਰਵਾ ਕੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਅਸੀਂ ਤੁਹਾਨੂੰ ਕਾਰ ਲਿਆਂਦੀ, ਕਾਰ ਦਿੱਤੀ, ਕੋਈ ਏਦਾਂ ਜੇ ਕੋਈ ਇੱਕ ਤਾਂ ਕੋਈ ਝਰੀਟ ਝਰੂਟ ਆ, ਉਹ ਤੁਸੀਂ ਆਪ ਹੀ ਪੇਂਟ ਕਰਵਾਉਣੀ ਆ। ਸਾਡਾ ਕੋਈ ਮੰਨ ਲਓ ਜੈਨੂਅਨ ਹੀ ਹੋਊ ਜਿਵੇਂ ਖੜੀ ਆ।
ਠੀਕ ਹੈ ਜੀ। ਐ ਨਹੀਂ ਹੈਗਾ ਵੀ ਵੀ ਆਪਾਂ ਮਾੜਾ ਮੋਟਾ ਰੰਗ ਪੇਂਟ ਕਰਾ ਕੇ ਪਾਸ਼ਾਂ ਪੂਸ਼ਾਂ ਮਾਰ ਕੇ ਆਪਾਂ।
ਨਾ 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 ਨਾ, ਸਿਰ ਦਰਦ ਹੀ ਰੱਖ, ਇੰਨਾ ਸਮਾਂ ਨਹੀਂ ਹੁੰਦਾ ਵੀ ਗੱਡੀ ਆਊਗੀ, ਉਹਨੂੰ ਰੰਗ ਕਰਾਵਾਂਗੇ ਫੇਰ ਵੇਚਾਂਗੇ, ਜਾਨੂੰ ਤਾਂ ਵਿਕ ਜਾਂਦੀ ਆ।
ਠੀਕ ਹੈ ਜੀ।
ਤੁਹਾਡਾ ਇੰਟਰਸਟ ਹੋਣਾ ਚਾਹੀਦਾ ਤੁਹਾਡੇ ਤੇ, ਬੰਦਿਆਂ ਨੂੰ ਤੁਹਾਡੇ ਤੇ ਹੋਣਾ ਚਾਹੀਦਾ ਵਾ ਵੀ ਹਾਂ ਭਾਈ ਗਾਰੰਟੀ ਤੁਹਾਡੀ ਹੋਣੀ ਚਾਹੀਦੀ ਹੈ।
ਠੀਕ ਹੈ। ਬਿਲਕੁਲ ਜੀ।
ਹਾਂ, ਜੇ ਸਾਡੀ ਗਾਰੰਟੀ ਵਾਰੰਟੀ ਅਗਲਾ ਅੱਖਾਂ ਮੀਚ ਕੇ ਕਾਰ ਲੈ ਜਾਂਦਾ ਵਾ।
ਠੀਕ ਹੈ ਜੀ।
ਸਾਡੇ ਨਾਲ ਮੈਂ ਮਹਾਰਾਜ ਤੋਂ ਡਰ ਕੇ ਕਹਿੰਦਾ ਬਹੁਤ ਜ਼ਿਆਦਾ ਪੂਰੇ ਪੰਜਾਬ 'ਚ ਲੋਕੀ ਜੁੜੇ ਹੋਏ ਆ, ਕਿਉਂਕਿ ਮੈਂ ਥੋੜਾ ਰਾਜਨੀਤਿਕ ਦੇ ਵਿੱਚ ਵੀ ਹੈਗਾ ਵਾਂ, ਇਸ ਕਰਕੇ ਆਪਣੇ ਪੂਰੇ ਪੰਜਾਬ ਹੀ ਕਵਰ ਕਰੀਦਾ।
ਜੀ। ਠੀਕ ਹੈ ਜੀ।
ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਕਾਰੋਬਾਰ ਤੇ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਜੀ।
ਹਾਂਜੀ, ਇਹ ਉੱਨੀ ਮਾਡਲ ਸੀਗੀ। ਉਸ ਤੋਂ ਬਾਅਦ ਇਹਦਾ ਰੇਟ ਆਪਾਂ ਇਹ ਕਾਰ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂਜੀ ਬਾਈ, ਇਹਦਾ ਰੇਟ ਜੀ? ਠੀਕ ਹੈ ਜੀ। ਨੰਬਰ ਹੈ, ਮਾਡਲ ਕਿਹੜਾ ਜੀ ਹੈ?
ਮਾਡਲ ਉੱਨੀ ਆ, ਲੀਵਾ ਵਾ, V X ਆ ਤੇ ਆਲ ਓਰੀਜਨਲ ਕਾਰ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ, ਜਿੰਨੀਆਂ ਵੀ ਗੱਡੀਆਂ ਆਪਣੇ ਕੋਲੇ, ਕੋਈ ਭਰਾ ਨੇ ਆਪਣੇ ਨੇ ਫਾਈਨੈਂਸ ਕਰਾਉਣਾ ਵਾ, ਇਹਦੇ ਲੋਨ ਕਿੰਨਾ ਹੋ ਜੂ
ਹੋ ਜਾਊਗਾ ਜੀ। ਸਾਰੀਆਂ ਬੈਂਕਾਂ ਸਾਰੀਆਂ ਬੈਂਕਾਂ ਦੇ ਲਗਭਗ ਸਾਢੇ ਕੁ ਪੰਜ ਪੰਜ ਲੱਖ ਰੁਪਈਆ। ਕਾਰ ਲੋਨ ਤੇ ਨਹੀਂ ਹੁੰਦਾ ਹੁੰਦਾ, ਤੁਹਾਡੇ ਪੇਪਰਾਂ ਤੇ ਹੁੰਦਾ ਹੁੰਦਾ।
ਜੀ?
ਤੁਹਾਡੇ ਪੇਪਰ ਕਿੱਦਾਂ ਦੇ ਆ, ਠੀਕ ਹੈ?
ਠੀਕ ਹੈ ਜੀ।
ਤੁਹਾਡੇ ਪੇਪਰ ਸਹੀ ਹੈ, ਕਾਰ ਤਾਂ ਕਦੇ ਕਹਿੰਦੇ ਨੇ ਛੇ ਲੱਖ ਦਾ ਲੋਨ ਕਰਾ ਲਈਏ।
ਠੀਕ ਹੈ ਜੀ।
ਤੁਹਾਡੇ ਪੇਪਰ ਸਹੀ ਹੈ ਤਾਂ ਲੋਨ ਜਿੰਨਾ ਮਰਜ਼ੀ ਕਰਵਾ ਲਓ। ਜੇ ਤੁਹਾਡੇ ਪੇਪਰ ਹੀ ਗਲਤ ਤੇ ਚਾਰ ਲੱਖ ਦਾ ਲੋਨ ਵੀ ਨਹੀਂ ਹੋਣਾ।
ਜੀ ਬਿਲਕੁਲ। ਠੀਕ ਹੈ ਜੀ।
ਸਾਰੀਆਂ ਸਾਡੇ ਕੋਲ ਜਿਹੜੀਆਂ ਬੈਂਕਾਂ ਵਾ, ਜਿਵੇਂ Axis, Kotak, H D F C, I C I, ਜਿਹੜੀਆਂ ਬ੍ਰਾਂਡ ਬੈਂਕਾਂ ਵਾ, ਜਿਨ੍ਹਾਂ ਦਾ ਵਿਆਜ ਦਰ ਵੀ ਘੱਟ ਆ, ਉਹਨਾਂ ਨਾਲ ਅਸੀਂ ਕੰਮ ਕਰਦੇ।
ਹਾਂਜੀ। ਠੀਕ ਹੈ ਜੀ। ਜੀ।
ਅਸੀਂ ਮਾੜੀ ਬੈਂਕ ਨਾਲ ਕੰਮ ਵੀ ਨਹੀਂ ਕਰਦੇ।
ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਪਹਿਲਾਂ ਇੱਧਰ ਦੀਆਂ ਕਵਰ ਕਰ ਲਈਏ ਆਪਾਂ।
ਹਾਂਜੀ, ਉਧਰ ਆ ਜਾਓ ਜੀ, ਉਹ ਕਵਰ ਕਰ ਲਓ।
ਹਾਂਜੀ, ਆਜੋ ਦੋਸਤੋ, ਤੁਸੀਂ ਬਣੇ ਰਹੋ ਵੀਡੀਓ, ਗੱਡੀਆਂ ਬਹੁਤ ਜ਼ਿਆਦੇ ਆ, ਆਪਾਂ ਕੱਲੀ ਕੱਲੀ ਗੱਡੀ ਕਵਰ ਕਰਾਂਗੇ। ਆਜੋ ਜੀ।
ਇਹ ਆਪਣੇ i twenty ਆ, ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ। ਠੀਕ ਹੈ ਜੀ।
ਇਹ ਪੈਟਰੋਲ ਕਾਰ ਆ, ਤੀਹ ਹਜ਼ਾਰ ਕਿਲੋਮੀਟਰ, ਬੱਤੀ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ।
ਠੀਕ ਹੈ ਜੀ।
ਹਾਂ, ਜੇ ਕੋਈ ਕਹਿੰਦਾ ਮੀਟਰ ਪਿੱਛੇ ਹੋਵੇ ਤਾਂ ਕਾਰ ਫ੍ਰੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਸਾਰੀ ਯਾਨੀ ਕਿ ਜੈਨੂਅਨ ਓਰੀਜਨਲ ਆ।
ਮੀਟਰ ਤੇ ਜੈਨੂਅਨ ਓਰੀਜਨਲ ਦੀ ਗਾਰੰਟੀ ਆ, ਫੁੱਲ ਕਾਰ ਦੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਕੋਈ ਪ੍ਰੋਬਲਮ ਵੀ ਹੋਵੇ ਜਾਂ ਕੋਈ ਗੱਲਬਾਤ ਹੋਵੇ, ਕਾਰ ਵਾਪਸ, ਪੈਸੇ ਵਾਪਸ।
ਠੀਕ ਹੈ ਜੀ।
ਦੂਜੀ ਗੱਲ ਹੀ ਹੈ ਨਹੀਂ ਮੇਰੇ ਕੋਲ।
ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਹੋ, ਚੰਗੇ ਇੰਟੀਰੀਅਰ ਦੀ ਆ,
i twenty ਦੋ ਹਜ਼ਾਰ ਸਤਾਰਾਂ ਮਾਡਲ ਆ।
ਟਾਇਰ ਟੱਪਾ ਚੰਗਾ ਲੱਗਿਆ, ਸਤਾਰਾਂ ਮਾਡਲ ਆ ਤੇ ਤੁਸੀਂ ਬਾਕੀ ਇੰਟੀਰੀਅਰ ਚੈੱਕ ਕਰੋ। ਬਾਈ ਜੀ, ਡਿਮਾਂਡ ਇਹਦੀ?
ਬਸ ਇਹ ਬਾਈ ਜੀ ਦਵਾਂਗੇ ਛੇ ਲੱਖ ਤੇ ਦਸ ਹਜ਼ਾਰ ਰੁਪਏ ਦੀ ਕਾਰ ਦਵਾਂਗੇ।
ਠੀਕ ਆ ਜੀ। ਬਾਕੀ ਜੇ ਕੋਈ ਭਰਾ ਆਪਣੇ ਪੇਜ ਲਾਈਕ ਤੇ ਸ਼ੇਅਰ ਕਰਕੇ ਆਉਂਦਾ ਤਾਂ ਉਹਨੂੰ?
ਬਸ ਤੁਹਾਡੇ ਨਾਮ ਤੇ ਟੈਂਕੀ ਫੁੱਲ ਕਰਾ ਕੇ ਦੇ ਦਾਂਗੇ ਜਦੋਂ ਕੋਈ ਕਾਰ ਲੈ ਕੇ ਜਾਂਦਾ।
ਬਸ ਠੀਕ ਹੈ ਜੀ।
ਇੰਨਾ ਕਿ ਆਪਣੇ ਕੋਲੋਂ ਕੰਮ ਹੀ ਹੈ ਨਹੀਂ ਵੀ ਇੰਨੇ ਪੈਸੇ ਮੰਗ ਲਏ ਜੀ, ਇੰਨੇ ਪੈਸੇ।
ਜੀ।
ਜਿਹੜਾ ਇੱਕ ਵਾਰੀ ਗੱਲ ਕਹਦੀ, ਬਸ ਜੈਨੂਅਨ ਜਿਹਾ ਰੇਟ ਦੱਸੀਦਾ।
ਬਸ ਠੀਕ ਹੈ ਜੀ।
ਕੋਈ ਇਹਦੇ ਵਿੱਚ ਤੁਹਾਨੂੰ ਕਮਿਸ਼ਨ ਨਹੀਂ ਪੈਣੀ, ਕੋਈ ਕੁਛ ਨਹੀਂ ਪੈਣਾ।
ਬਿਲਕੁਲ ਜੀ।
ਨੈਟ ਛੇ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ।
ਹਾਂ, ਜੇ ਤੁਹਾਡੀ ਕੋਈ ਸੁਣ ਕੇ ਆਉਂਦਾ ਵੀਡੀਓ ਤਾਂ ਅਸੀਂ ਨਾਮ ਕਰਾਉਣ ਦੇ ਪੈਸੇ ਵੀ ਅਸੀਂ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਨਾਮ ਤੁਹਾਡੇ ਵੱਲੋਂ, ਚਾਹੇ ਟੈਂਕੀ ਫੁੱਲ ਕਰਾ ਲਵੇ ਉਹ, ਚਾਹੇ ਨਾਮ ਕਰਵਾ ਲਵੇ।
ਚਾਹੇ ਨਾ ਕਰਵਾ ਲਵੇ। ਜੀ, ਠੀਕ ਹੈ ਜੀ।
ਟੈਂਕੀ ਵੀ ਚਾਰ ਪੰਜ ਹਜ਼ਾਰ ਚ ਫੁੱਲ ਹੋਣੀ ਹੈ, ਨਾਮ ਵੀ ਪੰਜ ਛੇ ਹਜ਼ਾਰ ਤੋਂ ਹੋਣਾ ਵਾ, ਨਾਮ ਕਰਵਾ ਕੇ ਦੇ ਦਾਂਗੇ।
ਬਿਲਕੁਲ ਜੀ। ਠੀਕ ਹੈ ਜੀ। ਉਹ ਅਗਲੇ ਚ ਬਾਈ ਸਾਹਿਬ।
ਇਹ i twenty, ਇਹ i twenty ਦੋ ਹਜ਼ਾਰ ਅਠਾਰਾਂ ਮਾਡਲ ਆ।
ਹਾਂਜੀ, ਅੱਗੇ ਆ ਗਈ ਜੀ। ਠੀਕ ਹੈ ਜੀ।
ਇਹ ਡੀਜ਼ਲ ਆ।
ਜੀ ਜੀ।
ਇਹ ਵਿਦ ਸਰਵਿਸ ਰਿਕਾਰਡ ਪਚਾਸੀ ਚੱਲੀ ਹੋਈ ਆ, ਸਾਰਾ ਕੰਪਨੀ ਰਿਕਾਰਡ ਆ ਇਹਦਾ, ਆਲ ਓਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਇੱਕ ਦਾ ਫਰੰਟ ਵਾਲਾ ਬੰਪਰ ਪੇਂਟ ਆ, ਬਾਕੀ ਆਲਮੋਸਟ ਓਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਲਾਈ ਟਾਇਰ ਦੇ ਲੱਗੇ ਹੋਏ ਆ, ਤੁਸੀਂ ਦੇਖ ਹੀ ਲਏ ਆ।
ਹਾਂਜੀ।
ਇਹ ਆਪਾਂ ਛੇ ਲੱਖ ਨੱਬੇ ਹਜ਼ਾਰ ਦੀ ਵੀ ਕਾਰ ਛੇ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ, ਅਠਾਰਾਂ ਮਾਡਲ ਆ।
ਠੀਕ ਹੈ ਜੀ। ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ, ਲਾਈਟ ਟਾਇਰ ਬਹੁਤ ਘੈਂਟ ਲੱਗੇ ਆ ਗੱਡੀ ਨੂੰ ਤੇ ਗੱਡੀ ਹੈ ਬਹੁਤ ਘੈਂਟ ਆ, ਜੈਨੂਅਨ ਗੱਡੀ ਆ ਤੇ ਤੁਸੀਂ ਅੰਦਰ ਇੰਟੀਰੀਅਰ ਚੈੱਕ ਕਰ ਸਕਦੇ ਆ। ਤੇ ਬਾਈ ਜੀ ਉਹਨਾਂ ਨੇ ਰੇਟ ਆਪਾਂ ਨੂੰ ਦੱਸਤਾ ਵਾ, ਬਾਕੀ ਫੇਰ ਵੀ ਜਿੰਨਾ ਹੋ ਸਕਦਾ ਨੈਗੋਸ਼ੀਏਬਲ ਮੌਕੇ ਤੇ ਹੋ ਜਾਊਗਾ, ਕੋਈ ਵੀ ਤੁਹਾਡੇ ਗੱਡੀ ਪਸੰਦ ਆਉਂਦੀ ਆ। ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਉਸ ਤੋਂ ਬਾਅਦ ਇਹ ਦੋ ਹਜ਼ਾਰ ਬਾਰਾਂ ਮਾਡਲ ਆ, polo ਆ, ਵੋਲਕਸਵੈਗਨ ਦੀ, ਛੋਟੇ ਬਜਟ ਦੇ ਵਿੱਚ ਆ ਜਾਂਦੀ ਆ।
ਠੀਕ ਹੈ ਜੀ।
ਕਾਰ ਸੋਹਣੀ ਆ ਤੇ ਤੁਹਾਨੂੰ ਪਤਾ ਬਾਰਾਂ ਮਾਡਲ ਦਸ ਗਿਆਰਾਂ ਸਾਲ ਪੁਰਾਣੀ ਹੋ ਗਈ ਤੇ ਸੈਕੰਡ ਓਨਰ ਆ ਇਹ।
ਹਾਂਜੀ।
ਇਹ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਜੀ। ਠੀਕ ਆ ਜੀ। ਦੋਸਤੋ, ਦੇਖ ਸਕਦੇ ਆ ਤੁਸੀਂ, ਗੱਡੀ ਇਹ ਵੀ ਸਾਫ ਸੁਥਰੀ ਹੈ, ਜੇ ਕਿਸੇ ਭਰਾ ਨੇ ਘੱਟ ਰੁਪਈਏ ਲਾਉਣੇ ਹੋਣ ਤੇ ਲਾਈਟ ਟਾਇਰ ਬਹੁਤ ਵਧੀਆ ਲੱਗਿਆ, ਗੱਡੀ ਵੀ ਬਹੁਤ ਸਾਫ ਸੁਥਰੀ ਆ।
ਅਲਾਈ ਟਾਇਰ ਇਹਨੂੰ ਹੁਣੇ ਨਵੇਂ ਲੱਗੇ ਆ।
ਤੇ ਅੰਦਰੋਂ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਲਓ ਵੀ ਇੱਕ ਸੜਕ ਤੇ ਖੜੀਆਂ ਹੋਣ ਕਰਕੇ ਮਿੱਟੀ ਘੱਟਾ ਪੈਂਦਾ ਰਹਿੰਦਾ ਗੱਡੀਆਂ ਤੇ, ਤੇ ਜੇ ਬਾਕੀ ਕੋਈ ਭਰਾ ਧੋਸ ਮਾਰ ਕੇ ਪਾਲਸ ਪੂਲਸ ਮਾਰਦਾ ਤਾਂ ਗੱਡੀ ਨੇ ਬਹੁਤ ਜ਼ਿਆਦਾ ਚਮਕਿਆ ਹੋਣਾ, ਕਿਉਂਕਿ ਬਾਈ ਹੁਣਾਂ ਨੇ ਆਪਾਂ ਨੂੰ ਦੱਸਿਆ ਵਾ, ਆਪਾਂ ਜਿਵੇਂ ਗੱਡੀ ਆ ਗਈ ਉਦਾਂ ਹੀ ਆਪਾਂ ਸੇਲ ਕਰ ਦੇਣੀ।
ਯਾਰ ਉਹ ਕੰਮ ਹੀ ਨਹੀਂ ਕਰਦੇ ਨਾ ਮਨ ਨੂੰ ਸਕੂਨ ਨਾ ਮਿਲੇ।
ਠੀਕ ਆ ਜੀ।
ਉਹ ਸਾ ਨਾ ਜ਼ਿੰਦਗੀ 'ਚ ਕਦੇ ਕੋਈ ਕੰਮ ਕੀਤਾ। ਮੈਂ ਇੱਕ ਛੋਟੇ ਲੈਵਲ ਤੋਂ ਉੱਠਿਆ ਹੋਇਆ ਵਾਂ।
ਜੀ। ਠੀਕ ਹੈ ਜੀ।
ਮੈਂ ਪਹਿਲਾਂ ਮੇਰਾ ਪਿੰਡ ਆ ਜਾਂਗਪੁਰ ਤੇ ਮੁੱਲਾਪੁਰ ਦੇ ਨਾਲ।
ਅੱਛਾ ਜੀ।
ਪਹਿਲਾਂ ਮੈਂ ਕਿਸੇ ਟਾਈਮ ਕਰਿਆਨੇ ਦਾ ਕੰਮ ਕਰਦਾ ਹੁੰਦਾ ਸੀ, ਜੱਦੀ ਪੁਸ਼ਤੀ ਆਪਣਾ ਕੰਮ ਅੱਜ ਵੀ ਉਹ ਹੈਗਾ ਵਾ।
ਠੀਕ ਹੈ ਜੀ।
ਮੈਂ ਸਾਰਾ ਸਮਾਂ ਦੇਖਿਆ ਹੋਇਆ, ਮਾੜਾ ਚੰਗਾ ਸਮਾਂ।
ਜੀ।
ਮੰਨ ਲਓ ਅੱਜ ਮੈਂ ਤੁਹਾਡੇ ਨਾਲ ਕੋਈ ਦਸ ਪੰਦਰਾਂ ਹਜ਼ਾਰ ਵੱਧ ਕਮਾ ਗਿਆ, ਘੱਟ ਕਮਾ ਗਿਆ, ਜਿੱਦਣ ਮੈਂ ਜੰਮਿਆ ਸੀ ਨਾ ਉਦਣ ਮੈਂ ਪੈਸੇ ਨਾਲ ਦਿੱਤੇ ਕਿਸੇ ਨੇ ਮੈਨੂੰ, ਜਿੱਦਣ ਮੈਂ ਮਰਨਾ ਨਾ ਉਦਣ ਪੈਸੇ ਨਾਲ ਲੈ ਕੇ ਜਾਣੇ ਆ।
ਹਾਂਜੀ। ਹਾਂਜੀ। ਨਹੀਂ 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 ਠੀਕ ਹੈ ਜੀ।
ਇੱਕ ਦੁਨੀਆਦਾਰੀ ਦਾ ਦਸਤੂਰ ਚੱਲਦਾ ਹੁੰਦਾ ਵਾ।
ਬਿਲਕੁਲ ਜੀ।
ਜਦੋਂ ਮਿਹਨਤ ਕਰਦੇ ਆ, ਉਹਦਾ ਕੰਮ ਕਰਦੇ ਆ, ਨਾ ਕੋਈ ਪੈਸੇ ਨਾਲ ਲੈ ਕੇ ਆਇਆ ਤੇ ਨਾ ਕਿਸੇ ਨੇ ਲੈ ਕੇ ਜਾਣੇ ਆ।
ਜੀ। ਬਿਲਕੁਲ ਜੀ।
ਜੇ ਮੰਨ ਲਓ ਮੰਨ ਲਓ ਤੁਹਾਡੇ ਕੋਲ ਵੱਧ ਪੈਸੇ ਆ ਗਏ, ਫਿਰ ਕੀ ਹੋ ਜਾਊਗਾ?
ਦੋਸਤੋ, ਬਹੁਤ ਵੱਡੀ ਬਾਈ ਉਹਨਾਂ ਨੇ ਗੱਲ ਕਹੀ ਆਪਾਂ ਨੂੰ। ਹਾਂਜੀ।
ਤੁਹਾਡੇ ਕੋਲ ਘੱਟ ਹੋ ਗਏ, ਥੋੜੀ ਇੱਜ਼ਤ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ।
ਬਿਲਕੁਲ ਜੀ। ਬਾਈ ਜੀ।
ਉਸ ਤੋਂ ਬਾਅਦ ਇਹ i ten grand ਆ ਗਈ, ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ। ਠੀਕ ਹੈ ਜੀ।
ਇਹ ਡੀਜ਼ਲ ਦੀ ਕਾਰ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਜੀ। ਠੀਕ ਹੈ ਜੀ। ਮਾਡਲ ਕਿਹੜਾ ਜੀ ਇਹ?
ਔਰ ਆਲ ਓਰੀਜਨਲ ਆ, ਸੋਲਾਂ i ten grand.
ਸੋਲਾਂ ਮਾਡਲ।
ਦੋਸਤੋ, ਗੱਡੀ ਬਹੁਤ ਸਾਫ ਸੁਥਰੀ ਆ, ਤੁਸੀਂ ਦੇਖ ਸਕਦੇ ਹੋ।
ਸਪੋਰਟਸ ਆ ਇਹ ਜੀ।
ਟਾਇਰ ਟੱਪਾ ਗੱਡੀ ਦਾ ਚੰਗਾ, ਗੱਡੀ ਸਾਫ ਸੁਥਰੀ ਬਹੁਤ ਜ਼ਿਆਦੇ ਆ। ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ।
ਇਹ ਕਿਊ ਥ੍ਰੀ ਆ ਜੀ।
ਠੀਕ ਆ ਜੀ।
ਦੋ ਹਜ਼ਾਰ ਬਾਰਾਂ ਮਾਡਲ ਆ।
ਠੀਕ ਆ ਜੀ।
ਤੇ ਪਚਵੰਜਾ ਸੱਠ ਹਜ਼ਾਰ ਕਿਲੋਮੀਟਰ ਚੱਲ ਗਈ ਆ।
ਠੀਕ ਆ ਜੀ। ਤੇ ਕਿੰਨੇ ਓਨਰ ਆ ਜੀ ਇਹ?
ਇਹ ਸੈਕੰਡ ਓਨਰ ਆ ਬ੍ਰਦਰ।
ਸੈਕੰਡ ਓਨਰ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਕਿਉਂਕਿ ਅੱਜ ਕੱਲ ਤਾਂ ਕੋਈ ਓਨਰ ਵੇਖਦਾ ਹੀ ਨਹੀਂ ਹੈਗਾ, ਕਿਉਂਕਿ ਜਿਹੜੀਆਂ ਸਕਾਰਪੀਓ ਵਗੈਰਾ ਨਵੀਆਂ ਆਉਂਦੀਆਂ, ਬੁੱਕ ਕੋਈ ਹੋਰ ਕਰਾਉਂਦਾ ਵਾ, ਲੈਂਦਾ ਕੋਈ ਹੋਰ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਅੰਦਰੋਂ ਨਿਕਲਦੀ ਸੈਕੰਡ ਓਨਰ ਹੋ ਜਾਂਦੀ ਹੈ, ਸਕਾਰਪੀਓ ਹੋ ਗਈ, ਥਾਰ ਹੋ ਗਈ।
ਜੀ ਬਿਲਕੁਲ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਹੈ ਵੀ, ਸਾਫ ਸੁਥਰੀ ਹੈ, ਦੇਖ ਸਕਦੇ ਹੋ ਤੁਸੀਂ।
ਸਨਰੂਫ ਵਾਲੀ ਆ, ਟੌਪ ਵਾਲਾ ਮਾਡਲ ਆ।
ਠੀਕ ਹੈ ਜੀ।
ਤੇ
ਡਿਮਾਂਡ ਜੀ ਇਹਦੀ?
ਇਹ ਨੌ ਲੱਖ ਤੇ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ ਵੀਰੇ।
ਦੋਸਤੋ, ਨੌ ਲੱਖ ਪਚਾਸੀ ਹਜ਼ਾਰ ਰੁਪਏ ਬਾਈ ਉਹਨਾਂ ਨੇ ਆਪਾਂ ਨੂੰ ਡਿਮਾਂਡ ਦੱਸੀ ਆ। ਬਾਕੀ ਮੌਕੇ ਤੇ ਫਿਰ ਵੀ ਆਪਣਾ ਮਾੜਾ ਮੋਟਾ ਮਾਨਤਾਨ ਜਿਵੇਂ ਵੀ ਹੋਊਗਾ ਹੋ ਜੂਗਾ, ਜਿਹੜੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ। ਤੇ ਅੱਗੇ ਆ ਗਈ brezza ਜੀ।
ਉਸ ਉਸ ਤੋਂ ਬਾਅਦ brezza ਆ ਗਈ, ਦੋ ਹਜ਼ਾਰ ਤੇ ਉੱਨੀ ਮਾਡਲ ਆ, ਆਟੋਮੈਟਿਕ ਆ।
ਹਾਂਜੀ।
ਫਸਟ ਓਨਰ ਆ।
ਜੀ। ਇਹ ਨੰਬਰ ਕਿੱਥੋਂ ਦਾ ਜੀ ਇਹ?
ਪਝੱਤਰ। ਇਹ ਫਰੀਦਕੋਟ ਦਾ ਨੰਬਰ ਆ ਜੀ। ਇਹ ਪੇਡ ਨੰਬਰ ਲਿਆ ਹੋਇਆ ਕਸਟਮਰ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਰੇ ਕਸਟਮਰ ਉਨਤਾਲੀ ਉਨਤਾਲੀ ਨੰਬਰ ਹੀ ਲੈਂਦੇ ਆ।
ਠੀਕ ਹੈ ਜੀ।
ਤੇ ਆਲ ਓਰੀਜਨਲ ਆ, ਅਲਾਈ ਟਾਇਰ ਹੁਣੇ ਨਵੇਂ ਲੱਗ ਗਏ ਇਹਦੇ ਤੇ।
ਠੀਕ ਹੈ ਜੀ।
ਤੇ ਨਵੀਂ ਕਾਰ ਆ ਜਿਹਨੂੰ ਆਪਾਂ ਕਹਿ ਦਿੰਦੇ ਆ।
ਜੀ।
ਇਹ ਆਪਾਂ ਅੱਠ ਲੱਖ ਨੱਬੇ ਹਜ਼ਾਰ ਰੁਪਏ ਦੀ, ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ।
ਹਾਂ, ਕਾਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਤੇ ਰੇਟ ਦੀ ਵੀ ਗਾਰੰਟੀ ਹੋਊਗੀ ਆਪਣੀ।
ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ। ਜੀ।
ਇਹ ਰੇਟ ਕਿਤੋਂ ਮਿਲੂਗੀ ਨਹੀਂ ਕਾਰ ਮਤਲਬ।
ਠੀਕ ਆ ਜੀ।
ਹਾਂਜੀ।
ਦੋਸਤੋ, ਜਿੰਨਾ ਬਾਈ ਹੁਣਾਂ ਨੇ ਰੇਟ ਦੱਸਿਆ, ਫੇਰ ਵੀ ਤੁਹਾਡਾ ਮਾੜਾ ਮੋਟਾ ਮਾਨਤਾਨ ਜਿਵੇਂ ਵੀ ਹੋਇਆ ਹੋਊਗਾ, ਜੇ ਕਿਸੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ। ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰ ਸਕਦੇ ਆ ਜੀ। ਬਾਈ ਜੀ, ਕਿਹੜੇ ਓਨਰ ਆ ਜੀ ਇਹ?
ਇਹ ਪਹਿਲੇ ਨਾਮ ਹੀ ਹੈ ਜੀ, ਆਟੋਮੈਟਿਕ ਆ ਇਹ।
ਪਹਿਲੇ ਨਾ। ਠੀਕ ਹੈ ਜੀ।
ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਡੀਜ਼ਲ ਤੇ ਆ ਇਹ, ਕਿਉਂਕਿ ਇਹਦੀ ਐਵਰੇਜ ਵੀ ਸਤਾਰਾਂ ਅਠਾਰਾਂ ਵੀਹ ਦੀ ਹਾਈਵੇ ਤੇ ਬਾਈ ਦੀ ਵੀ ਦੇ ਦਿੰਦੀ ਆ।
ਜੀ। ਜੀ।
ਸੋਹਣੀ ਕਾਰ ਆ ਜਿਹਨੂੰ ਆਪਾਂ ਕਹਿੰਦੇ ਨੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਅੱਗੇ।
ਇਹ ਬਰੀ ਇਹ ਆ ਗਈ brezza, ਟੌਪ ਵਾਲਾ ਮਾਡਲ ਆ, ਸੋਲਾਂ ਮਾਡਲ ਆ, Z D I plus ਆ।
ਠੀਕ ਹੈ ਜੀ।
ਪਚਾਨਵੇਂ ਹਜ਼ਾਰ ਲੱਖ ਦੇ ਘੇਰੇ ਦੇ ਵਿੱਚ ਚੱਲੀ ਹੋਈ ਆ।
ਠੀਕ ਹੈ ਜੀ।
ਇਹ ਵੀ ਪਹਿਲੇ ਨਾਮ ਹੀ ਆ।
ਦੋਸਤੋ, ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ, ਕੰਪਨੀ ਵਾਲੇ ਲਾਏ ਲੱਗੇ ਆ, ਲੁਧਿਆਣੇ ਦਾ ਗੱਡੀ ਨੂੰ ਨੰਬਰ ਆ। ਤੇ ਬਾਈ ਜੀ, ਡਿਮਾਂਡ ਇਹਦੀ?
ਇਹ ਸੱਤ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ।
ਸੱਤ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਹੁਣਾਂ ਨੂੰ। ਤੇ ਬਾਕੀ ਗੱਡੀ ਦਾ ਤੁਸੀਂ ਇੰਟੀਰੀਅਰ ਚੈੱਕ ਕਰੋ।
ਸਾਨੂੰ ਆਦਤ ਨਹੀਂ ਹੈਗੀ ਬਾਹਲੇ ਪੈਸੇ ਮੰਗੀ ਚਲੋ, ਬਾਹਲੇ ਘਟਾ ਲਓ। ਜੇ ਕੀ ਹੋਊ ਦੋ ਚਾਰ ਹਜ਼ਾਰ ਇੱਧਰ ਉੱਧਰ ਕਰਕੇ ਸਾਡਾ ਹੋਊਗਾ, ਕਿਉਂਕਿ ਜੇ ਰੇਟ ਵਾਜਬ ਹੋਊਗਾ, ਥੋੜੇ ਪੈਸੇ ਕਮਾਈ ਚੱਲਾਂਗੇ ਤਾਂ ਰੂਟੀਨ ਚ ਕਾਰਾਂ ਵਿਕੀ ਜਾਂਦੀਆਂ, ਆਈ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਬਦਲੀਆਂ ਜਾਂਦੀਆਂ ਬਿਲਕੁਲ ਜੀ।
ਮੰਨ ਲਓ ਤੁਹਾਨੂੰ ਮੈਂ ਇੱਕ ਕਾਰ ਦਿੱਤੀ, ਚੰਗੀ ਕਾਰ ਹੋਈ, ਤੁਸੀਂ ਦਸ ਬੰਦਿਆਂ ਨੂੰ ਜਾ ਕੇ ਦੱਸੋਗੇ।
ਬਿਲਕੁਲ ਜੀ।
ਮੰਨ ਲਓ ਤੁਹਾਨੂੰ ਇਹੀ ਕਾਰ ਆ, ਮੈਂ ਕਮਾਉਣ ਖਾਤਰ ਖੜਾ, ਮੈਂ ਕਾਰ ਤੁਹਾਨੂੰ ਮਾੜੀ ਦਿੱਤੀ, ਤੁਸੀਂ ਜਦੋਂ ਸਟੀਅਰਿੰਗ ਤੇ ਬੈਠਿਆ ਕਰੋਗੇ ਮੇਰੇ ਬਾਰੇ ਗਲਤ ਸੋਚਿਆ ਕਰੋਗੇ ਵੀ ਉਹਨਾਂ ਨੇ ਮੈਨੂੰ ਗਲਤ ਕਾਰ ਦਿੱਤੀ।
ਹਾਂਜੀ। ਬਿਲਕੁਲ ਬਿਲਕੁਲ ਜੀ।
ਜੇ ਇਹੀ ਚੰਗੀ ਦੇ ਦੂੰਗਾ, ਪੰਜ ਚਾਰ ਬੰਦੇ ਤੁਹਾਡੇ ਹੋਰ ਹੋਣਗੇ।
ਜੀ।
ਤੁਸੀਂ ਯਕੀਨ ਮੰਨੋਗੇ, ਜਦੋਂ ਦਾ ਮੈਂ ਇੱਥੇ ਆਇਆ ਵਾਂ, ਪਿੰਡ ਤੋਂ ਉੱਥੇ ਕੰਮ ਸ਼ੁਰੂ ਕੀਤਾ ਤੇ ਮੈਨੂੰ ਪੰਜ ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ। ਠੀਕ ਹੈ ਜੀ।
ਤੇ ਰਿਲੇਸ਼ਨ ਦੇ ਵਿੱਚ ਤੁਸੀਂ ਮੈਂ ਤੁਸੀਂ ਤੁਹਾਨੂੰ ਦਿਖਾਊਂਗਾ ਮੋਬਾਈਲ ਆਪਦਾ, ਮੇਰੇ ਫੋਨ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਇਕਾਨਵੇਂ ਨੰਬਰ ਆ।
ਜੀ।
ਇਹ ਸਰਵ ਲੋਕਾਂ ਨਾਲ ਬਣੀ ਹੋਈ ਆ।
ਅੱਛਾ ਜੀ।
ਜੇ ਇੱਕ ਆਪਾਂ ਕਾਰ ਦੀ ਫੋਟੋ ਸਟੇਟਸ ਤੇ ਪਾ ਦਿੰਦੇ, ਤਿੰਨ ਹਜ਼ਾਰ ਤੋਂ ਪਲੱਸ ਬੰਦਾ ਸਟੇਟਸ ਵੇਖ ਲੈਂਦਾ ਵਾ, ਤੇ ਕੱਲ ਆਪਣੇ ਆਪ ਆ ਜਾਂਦੀ ਆ।
ਬਿਲਕੁਲ ਜੀ, ਇਹ ਤਾਂ ਹੈ ਜੀ। ਠੀਕ ਹੈ ਜੀ।
ਉਹ ਇਹ ਕੰਮ ਉਹ ਜਿਹੜਾ ਦਿਲ ਨੂੰ ਸਕੂਨ ਦੇਵੇ।
ਬਿਲਕੁਲ ਜੀ।
ਜਦ ਦਿਲ ਨੂੰ ਤੁਹਾਡੇ ਸਕੂਨ ਨਹੀਂ ਆਇਆ ਹਨਾ, ਉਹਦਾ ਕੋਈ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ।
ਜੀ। ਬਿਲਕੁਲ ਜੀ।
ਇਹ ਸਤਾਰਾਂ ਮਾਡਲ ਆ, ਵੀਡੀਆਈ ਆਪਸ਼ਨਲ ਆ ਤੇ ਫਸਟ ਓਨਰ ਆ।
ਹਾਂਜੀ ਬਾਈ ਜੀ। ਜੀ ਜੀ।
ਇਹ ਅਸੀਂ ਕਾਰ ਛੇ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਜੀ।
brezza ਵਾ, ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਇਹਦੇ ਇੱਕ ਦੋ ਪੀਸ ਟੱਚਿੰਗ ਹੈਗੇ ਆ, ਜਿਵੇਂ ਇੱਕ ਬੰਪਰ, ਇੱਕ ਆ ਫੈਂਡਰ ਆ, ਇਹ ਟੱਚਿੰਗ ਹੈਗੇ ਆ।
ਠੀਕ ਹੈ ਜੀ। ਅੱਛਾ ਜੀ। ਜੀ।
ਬਾਕੀ ਲੱਗੀ ਵੱਜੀ ਕੋਈ ਨਹੀਂ, ਲੱਗੀ ਵੱਜੀ ਦੀ ਪੂਰੀ ਫੁੱਲ ਗਾਰੰਟੀ।
ਦੋਸਤੋ, ਲਾਏ ਗੱਡੀ ਨੂੰ ਬਹੁਤ ਘੈਂਟ ਲੱਗਿਆ, ਗੱਡੀ ਬਹੁਤ ਘੈਂਟ ਆ, ਟਾਇਰ ਟੱਪਾ ਵੀ ਗੱਡੀ ਨੂੰ ਚੰਗਾ ਲੱਗਿਆ ਹੋਇਆ। ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਦੇਖ ਸਕਦੇ ਆ। ਬਾਈ ਜੀ, ਨੰਬਰ ਕਿੱਥੋਂ ਦਾ ਜੀ ਇਹ?
ਇਹ ਨੰਬਰ ਹੁਸ਼ਿਆਰਪੁਰ ਦਾ ਬ੍ਰਦਰ, ਪਹਿਲੇ ਪਹਿਲੇ ਨਾਮ ਆ।
ਹੁਸ਼ਿਆਰਪੁਰ ਦਾ ਨੰਬਰ ਆ। ਠੀਕ ਆ ਜੀ, ਫਸਟ ਓਨਰ ਆ। ਬਾਕੀ ਗੱਡੀ ਦਾ ਤੁਸੀਂ ਇੰਟੀਰੀਅਰ ਚੈੱਕ ਕਰੋ।
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖ ਰਹੇ ਹੋ ਇਹ ਵੀ ਪਹਿਲੇ ਨਾਮ ਆ।
ਹਾਂਜੀ।
ਅਲਾਈ ਟਾਇਰ ਤੁਸੀਂ ਹੁਣੇ ਇਹਦੇ ਨਵੇਂ ਲੱਗੇ ਆ।
ਠੀਕ ਹੈ ਜੀ।
ਕਾਫੀ ਵਧੀਆ ਕਾਰ ਆ।
ਹਾਂਜੀ।
ਇੰਜਣ ਦੀ ਗੇਅਰ ਦੀ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵਾਂ ਵੀ ਛੇ ਮਹੀਨੇ ਦੀ ਇਹਦੀ ਗਾਰੰਟੀ ਹੋਊਗੀ ਸਾਡੀ।
ਜੀ। ਠੀਕ ਹੈ ਜੀ।
ਕੋਈ ਕਾਰ ਦੇ ਵਿੱਚ ਇੰਜਣ ਗੇਅਰ 'ਚ ਪ੍ਰੋਬਲਮ ਆ ਗਈ ਤਾਂ ਅਸੀਂ ਕੰਮ ਕਰਵਾ ਕੇ ਦੇਵਾਂਗੇ।
ਬਿਲਕੁਲ ਜੀ। ਠੀਕ ਹੈ ਜੀ। ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਇਹ ਜੀਪ ਕੰਪਾਸ ਆ ਵੀਰੇ, ਐਨ ਆਰ ਆਈ ਜਿੰਨੇ ਵੀ ਆਉਂਦੇ ਆ ਜ਼ਿਆਦਾ ਇਹਨੂੰ ਪਸੰਦ ਕਰਦੇ ਆ ਤੇ ਕਾਫੀ ਅੱਛੀ ਕਾਰ ਆ।
ਜੀ। ਠੀਕ ਹੈ ਜੀ। ਜੀ।
ਇਹ ਸਤਾਰਾਂ ਮਾਡਲ ਆ ਤੇ ਆਪਣੇ ਇਹ ਕੰਪਨੀ ਰਿਕਾਰਡ ਚੱਲੀ ਹੋਈ ਇੱਕ ਲੱਖ ਚੌਦਾਂ ਹਜ਼ਾਰ ਕਿਲੋਮੀਟਰ, ਵੈਸੇ ਸਰਵਿਸ ਰਿਕਾਰਡ ਚੱਲੀ ਹੋਈ ਆ।
ਜੀ। ਠੀਕ ਹੈ ਜੀ। ਜੀ।
ਤੇ ਆਪਾਂ ਸਾਢੇ ਕੁ ਬਾਰਾਂ ਲੱਖ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾੜਾ ਮੋਟਾ ਜਿੰਨਾ ਵੀ ਐਜੂਕੇਸ਼ਨ ਹੋਊਗੀ ਆਪਾਂ ਕਰ ਲਾਂਗੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ
ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਹੈ, ਤੁਸੀਂ ਦੇਖ ਸਕਦੇ ਆ। ਟਾਇਰ ਟੱਪਾ ਗੱਡੀ ਨੂੰ ਵਧੀਆ ਲੱਗਿਆ ਤੇ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਲਓ। ਬਾਈ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਆ, ਤੁਸੀਂ ਬੈਠ ਕੇ ਗੱਲਬਾਤ ਕਰ ਸਕਦੇ ਆ ਤੇ ਗੱਡੀਆਂ ਤੇ ਫਾਈਨੈਂਸ ਹੋ ਜਾਊਗਾ। ਹਾਂਜੀ, ਅੱਗੇ ਗੱਡੀ ਆ ਗਈ ਕਰੇਟਾ।
ਕਰੇਟਾ ਵਾ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਠੀਕ ਆ ਜੀ।
ਆਪਣੇ ਇਹ ਚੱਲ ਗਈ ਸੱਠ ਕੁ ਹਜ਼ਾਰ ਕਿਲੋਮੀਟਰ, ਲੋਕਲ ਨੰਬਰ ਆ ਜੀ।
ਠੀਕ ਹੈ ਜੀ।
ਤੇ ਇਹ ਅਸੀਂ ਕਾਰ ਆਪਾਂ ਦੇ ਦਾਂਗੇ ਸਾਢੇ ਅੱਠ ਲੱਖ ਦੀ।
ਠੀਕ ਹੈ ਜੀ। ਦੋਸਤੋ, ਕਰੇਟਾ ਗੱਡੀ ਬਹੁਤ ਘੈਂਟ ਆ, ਬਹੁਤ ਹੀ ਜ਼ਿਆਦਾ ਘੈਂਟ ਗੱਡੀ ਆ, ਲਾਏ ਟਾਇਰ ਵੀ ਬਹੁਤ ਘੈਂਟ ਲੱਗੇ ਆ, ਦੇਖ ਸਕਦੇ ਆ ਤੁਸੀਂ। ਤੇ ਲੁਧਿਆਣੇ ਦਾ ਨੰਬਰ ਆ ਗੱਡੀ ਨੂੰ। ਬਾਈ, ਕਿਹੜੇ ਓਨਰ ਆ?
ਇਹ ਹੁਣ ਮੈਂ ਚੈੱਕ ਕਰਕੇ ਦੱਸ ਦਿੰਦਾ ਇਹਦੇ, ਕਿਉਂਕਿ ਕੱਲ ਹੀ ਬੰਦੇ ਛੱਡ ਕੇ ਗਏ ਆ, ਕਿਸੇ ਕਸਟਮਰ ਦੀ ਕਾਰ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦੋਸਤੋ, ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰੋ ਤੇ ਇੰਟੀਰੀਅਰ ਵੀ ਗੱਡੀ ਨੂੰ ਘੈਂਟ ਲੱਗਿਆ। ਤੇ ਬਾਈ ਜੀ, ਰੇਟ ਇਹਦਾ?
ਇਹ ਸਾਢੇ ਅੱਠ ਲੱਖ ਰੁਪਏ ਦੀ ਵੀਰੇ।
ਸਾਢੇ ਅੱਠ ਲੱਖ ਰੁਪਈਆ।
ਹਾਂਜੀ, ਕਿਤੋਂ ਤੁਸੀਂ ਮਰਜ਼ੀ ਮਾਰਕੀਟ ਟਰਾਈ ਕਰ ਲਿਓ, ਸਾਢੇ ਅੱਠ ਲੱਖ ਦੀ ਕਾਰ ਨਹੀਂ ਕਿਤੋਂ ਮਿਲੂਗੀ।
ਬਾਕੀ ਦੋਸਤ ਠੀਕ ਹੈ ਜੀ।
ਜਿੱਥੇ ਮਰਜ਼ੀ ਕਸਟਮਰ ਟਰਾਈ ਕਰ ਲਵੇ, ਸਾਢੇ ਅੱਠ ਲੱਖ ਦੀ ਅਠਾਰਾਂ ਮਾਡਲ ਕਾਰ ਕਿਤੋਂ ਨਹੀਂ ਮਿਲੂਗੀ।
ਜੀ। ਠੀਕ ਹੈ ਜੀ। ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਇਹ ਫੋਰਚੂਨਰ ਦਾ ਵੀਰੇ ਚੌਦਾਂ ਮਾਡਲ ਆ, ਆਟੋਮੈਟਿਕ ਆ।
ਠੀਕ ਹੈ ਜੀ। ਜੀ।
ਇਹ ਸਵਾ ਲੱਖ ਕਿਲੋਮੀਟਰ ਚੱਲੀ ਹੋਈ ਆ।
ਜੀ।
ਟਾਇਰ ਇਹਦੇ ਵਿੱਚ ਨਵੇਂ ਪੈ ਗਏ ਆ, ਫੁੱਲ ਇੰਸ਼ੋਰੈਂਸ ਆ।
ਜੀ।
ਇਹਦੇ ਬੰਪਰ ਸ਼ੰਪਰ ਟੱਚਿੰਗ ਹੈਗੇ ਆ ਤੇ ਮਾੜੀ ਮੋਟੀ ਜਾਣੀ ਕਿ ਬਾਡੀ ਦਾ ਪੀਸ ਆਲ ਓਰੀਜਨਲ ਆ ਬਾਡੀ ਪੀਸ ਤੋਂ।
ਠੀਕ ਹੈ ਜੀ। ਜੀ।
ਤੇ ਇਹ ਆਪਾਂ ਕਾਰ ਸਾਢੇ ਚੌਦਾਂ ਲੱਖ ਰੁਪਏ ਦੀ ਦੇ ਦਾਂਗੇ।
ਦੋਸਤੋ, ਸਾਢੇ ਚੌਦਾਂ ਲੱਖ ਰੁਪਇਆ ਬਾਈ ਉਹਨਾਂ ਨੂੰ ਡਿਮਾਂਡ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਨੰਬਰ ਆ ਗੱਡੀ ਆਟੋ ਚ ਹੈ ਨਾ ਜੀ ਇਹ?
ਆਟੋਮੈਟਿਕ ਆ।
ਆਟੋਮੈਟਿਕ ਆ ਦੋਸਤੋ, ਮੈਨੂਅਲ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੰਟੀਰੀਅਰ ਗੱਡੀ ਦਾ ਚੈੱਕ ਕਰੋ। ਕਿਸੇ ਵੀ ਭਰਾ ਦੇ ਗੱਡੀ ਕੋਈ ਪਸੰਦ ਆਉਂਦੀ ਆ, ਵੀਰੇ ਹੁਣਾਂ ਨਾਲ ਤੁਸੀਂ ਸੰਪਰਕ ਕਰ ਲਓ। ਅੱਗੇ ਆ ਗਈ ਕ੍ਰਿਸਟਾ ਜੀ।
ਅੱਗੇ innova ਕ੍ਰਿਸਟਾ ਵਾ, ਦੋ ਹਜ਼ਾਰ ਅਠਾਰਾਂ ਮਾਡਲ ਆ, ਮੈਨੂਅਲ ਆ।
ਹਾਂਜੀ। ਠੀਕ ਹੈ ਜੀ। ਜੀ।
ਇਹ ਕਾਰ ਦਾ ਤੁਹਾਨੂੰ ਮੈਂ ਰੇਟ ਦੱਸ ਦੂੰਗਾ, ਕਿਉਂਕਿ ਟੈਕਸੀ ਦੇ ਵਿੱਚ ਲੋਕੀ ਮੈਨੂਅਲ ਜ਼ਿਆਦਾ ਖਰੀਦ ਕਰਦੇ ਆ।
ਜੀ।
ਇਹਦੇ ਟਾਇਰ ਹੁਣੇ ਨਵੇਂ ਲੱਗੇ ਆ, ਫੁੱਲ ਇੰਸ਼ੋਰੈਂਸ ਆ।
ਠੀਕ ਹੈ ਜੀ। ਜੀ।
ਤੇ ਤੁਹਾਨੂੰ ਕਾਰ ਆਪਾਂ ਦੇ ਦਾਂਗੇ ਚੌਦਾਂ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਦੋਸਤੋ, ਚੌਦਾਂ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਆ, ਅਠਾਰਾਂ ਮਾਡਲ ਆ, ਗੱਡੀ ਬਹੁਤ ਸਾਫ ਸੁਥਰੀ ਆ।
ਅਠਾਰਾਂ ਮਾਡਲ ਕਾਰ ਆ ਇਹ।
ਤੇ ਬਾਕੀ ਗੱਡੀ ਦਾ ਤੁਸੀਂ ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਵੀ ਬਹੁਤ ਘੈਂਟ ਲੱਗਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਉਹਨਾਂ ਨਾਲ ਬੈਠ ਕੇ ਗੱਲਬਾਤ ਕਰ ਸਕਦੇ ਹੋ। ਹਾਂਜੀ ਬਾਈ ਜੀ, ਅੱਗੇ ਕਿਹੜੀ ਆ ਗਈ ਜੀ?
ਇਸ ਤੋਂ ਬਾਅਦ innova ਆਟੋਮੈਟਿਕ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਪਹਿਲੇ ਨਾਮ ਆ ਇਹ, ਲੱਖ ਦੇ ਘੇਰੇ ਚੱਲੀ ਆ, ਇਹਦੇ ਵੀ ਟਾਇਰ ਨਵੇਂ ਪੈ ਗਏ ਆ, ਇੰਸ਼ੋਰੈਂਸ ਫੁੱਲ ਆ।
ਹਾਂਜੀ। ਜੀ। ਜੀ। ਜੀ।
ਤੇ ਇਹ ਤੁਹਾਨੂੰ ਆਪਾਂ ਕਾਰ ਦੇ ਦਾਂਗੇ ਸਤਾਰਾਂ ਆਟੋਮੈਟਿਕ ਚੌਦਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਦੋਸਤੋ, ਚੌਦਾਂ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਉਹਨਾਂ ਵੱਲੋਂ ਡਿਮਾਂਡ ਆ। ਬਾਕੀ ਤੁਸੀਂ ਮੌਕੇ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਗੱਡੀ ਦਾ ਤੁਹਾਨੂੰ ਇੰਟੀਰੀਅਰ ਦਿਖਾਉਂਦੇ ਆ, ਇੰਟੀਰੀਅਰ ਗੱਡੀ ਦਾ ਚੈੱਕ ਕਰੋ। ਦੋਸਤੋ, ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਹਾਡੀ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਤੇ ਗੱਡੀਆਂ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਵੱਡੀਆਂ ਛੋਟੀਆਂ, ਹਰੇਕ ਮਾਡਲ ਦੀਆਂ, ਤੁਹਾਡੇ ਬਜਟ ਦੀਆਂ।
ਆਪਣੇ ਕੋਲ ਜ਼ਿਆਦਾ ਕੰਮ ਆਪਾਂ ਸਕਾਰਪੀਓ ਦਾ ਥਾਰ ਦਾ ਕਰਦੇ ਆ।
ਠੀਕ ਆ ਜੀ।
ਥਾਰਾਂ ਚਲੋ ਅੱਜ ਅਸੀਂ ਮੰਡੀ ਭੇਜੀਆਂ ਹੋਈਆਂ ਵਾ ਨਾ, ਮੰਡੀ ਆ ਲੁਧਿਆਣੇ।
ਜੀ।
ਇਸ ਟਾਈਮ ਸਕਾਰਪੀਓ ਖੜੀਆਂ ਵਾ, ਅਠਾਰਾਂ ਮਾਡਲ ਆ, ਪਹਿਲੇ ਨੌਂ ਆ, ਲੱਖ ਕਿਲੋਮੀਟਰ ਚੱਲੀ ਹੋਈ ਆ।
ਜੀ। ਠੀਕ ਹੈ ਜੀ।
ਆਲ ਓਰੀਜਨਲ ਦੀ ਰਿਟਰਨ ਚ ਗਾਰੰਟੀ ਦੇ ਦਾਂਗੇ, ਜੇ ਬੰਪਰ ਵੀ ਪੇਂਟ ਹੋਵੇ ਕਾਰ ਵਾਪਸ, ਪੈਸੇ ਵਾਪਸ।
ਠੀਕ ਹੈ ਜੀ।
ਇਹ ਸਾਢੇ ਚੌਦਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਦੋਸਤੋ, ਸਾਢੇ ਚੌਦਾਂ ਲੱਖ ਰੁਪਏ ਬਾਈ ਹੁਣਾਂ ਵੱਲੋਂ ਡਿਮਾਂਡ ਆ ਜੀ। ਬਾਈ ਜੀ, ਮਾਡਲ ਕਿਹੜਾ ਜੀ ਇਹ?
ਇਹ ਅਠਾਰਾਂ ਮਾਡਲ ਆ ਬਾਈ ਜੀ।
ਇਹ ਦੋਸਤੋ ਅਠਾਰਾਂ ਮਾਡਲ ਆ, ਲੁਧਿਆਣੇ ਦਾ ਨੰਬਰ ਆ, ਗੱਡੀ ਬਹੁਤ ਸਾਫ ਸੁਥਰੀ ਆ, ਲਾਈਟ ਟਾਇਰ ਗੱਡੀ ਨੂੰ ਬਹੁਤ ਘੈਂਟ ਲੱਗੇ ਹੋਏ ਆ। ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ।
ਇਹ ਚ ਐਂਪ, ਵੂਫਰ, ਕਾਫੀ ਸਮਾਨ, ਬੇਸ ਟਿਊਬਾਂ, ਕਾਫੀ ਸਮਾਨ ਲੱਗਿਆ ਹੋਇਆ ਇਹਨੂੰ, ਡੇਢ ਡੇਢ ਤੋਂ ਦੋ ਲੱਖ ਰੁਪਏ ਦਾ ਸਮਾਨ ਲੱਗਿਆ ਹੋਇਆ ਕਾਰ ਨੂੰ।
ਹਾਂਜੀ। ਜੀ।
ਉਸ ਤੋਂ ਬਾਅਦ ਇਹ ਵੀ ਆ ਜਾਂਦੀ ਆ, ਇਹ ਵੀ ਅਠਾਰਾਂ ਮਾਡਲ ਆ।
ਹਾਂਜੀ। ਹਾਂਜੀ।
ਠੀਕ ਆ, ਇਹਦੇ ਵਿੱਚ ਟਾਇਰ ਹੁਣੇ ਨਵੇਂ ਪੈ ਗਏ ਆ, ਆਡੀ ਦੇ ਅਲਾਏ ਲੱਗੇ ਹੋਏ ਆ, ਆਡੀ ਦੇ ਅਲਾਏ ਲੱਗੇ ਹੋਏ ਆ ਤੇ ਅੱਸੀ ਹਜ਼ਾਰ ਰੁਪਏ ਦਾ ਸਰਵਿਸ ਰਿਕਾਰਡ ਚੱਲੀ ਆ ਤੇ ਆਲਮੋਸਟ ਸਾਰੀ ਓਰੀਜਨਲ ਆ ਕਾਰ ਇਹ, ਕੋਈ ਲੱਗੀ ਨਹੀਂ, ਕੋਈ ਵੱਜੀ ਨਹੀਂ ਤੇ ਬੰਪਰ ਵੀ ਨਹੀਂ ਪੇਂਟ ਹੈਗੀ।
ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਇਹਦੇ ਆਪਾਂ ਦੱਸ ਦਾਂਗੇ, ਰਿਟਰਨ ਦੀ ਵੀ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਇਹ 'ਚ ਕੋਈ ਪ੍ਰੋਬਲਮ ਆ ਜਾਵੇ ਕਾਰ, ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਕਾਰ ਦੀ ਹੰਡਰਡ ਪਰਸੈਂਟ ਗਾਰੰਟੀ ਆ। ਤੇ
ਦੋਸਤੋ, ਕੋਈ ਵੀ ਗੱਡੀ ਤੁਸੀਂ ਖਰੀਦਦੇ ਆ, ਬਾਈ ਹੁਣਾਂ ਨੂੰ ਫੁੱਲ ਗਾਰੰਟੀ ਆ।
ਬੇਝਿਜਕ ਹੋ ਕੇ ਆ ਜਾਓ ਯਾਰ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਠੀਕ ਆ।
ਠੀਕ ਹੈ ਜੀ।
ਕੋਈ ਵੀ ਕਾਰ ਆ ਉਹਦੀ ਫੁੱਲ ਗਾਰੰਟੀ ਵਾਰੰਟੀ ਦੇਵਾਂਗੇ। ਤੁਸੀਂ ਇਹ ਨਾ ਸੋਚੋ ਪੁਰਾਣੀ ਗੱਡੀ ਲੈ ਰਹੇ ਹੋ, ਨਵੀਂ ਦੇ ਹਿਸਾਬ ਨਾਲ ਹੀ ਸਾਡੇ ਕੋਲ ਆਵੋ ਤੇ ਤੁਹਾਨੂੰ ਕਾਰ ਦੀ।
ਠੀਕ ਹੈ ਜੀ। ਬਿਲਕੁਲ ਜੀ।
ਹੁਣ ਤੁਸੀਂ ਆਹ ਦੇਖੋ, ਜਿਵੇਂ ਉਹ ਕਾਰ ਆ ਜਿਹਦੀ ਕੋਈ ਝਰੀਟ ਆ ਉਵੇਂ ਹੀ ਆ।
ਹਾਂਜੀ।
ਕਸਟਮਰ ਨੂੰ ਜਦੋਂ ਕਸਟਮਰ ਨੇ ਕਾਰ ਲੈਣੀ ਆ ਉਦੋਂ ਅਸੀਂ ਕਹਿ ਦੇਣਾ ਭਾਈ ਇਹ ਪੇਂਟ ਕਰਵਾ ਲਾ, ਹੁਣ ਕਰਵਾ ਲਾ ਜੇ ਕਰਵਾਉਣਾ। ਪਹਿਲਾਂ ਆਲਮੋਸਟ ਉਵੇਂ ਹੀ ਆ ਜਿਵੇਂ ਹੈਗੀ ਆ।
ਠੀਕ ਹੈ ਜੀ। ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਜਿੱਦਾਂ ਗੱਡੀਆਂ ਦੇ ਨਾ ਬੰਪਰ ਤੇ ਸਕ੍ਰੈਚ ਆ ਜਾਂ ਇੱਕ ਦੋ ਤੇ ਹੋਰ ਵੀ ਆ, ਤੇ ਬਾਈ ਹੁਣੀ ਕਹਿੰਦੇ ਵੀ ਅਸੀਂ ਕਰਵਾਉਂਦੇ ਨਹੀਂ ਹੈਗੇ, ਵੀ ਉਦਾਂ ਹੀ ਮੈਂ ਦੱਸ ਦਈ ਆ ਬਈ ਆਹ ਸਕ੍ਰੈਚ ਆ ਹਨਾ ਜੈਨੂਅਨ।
ਤੇ ਹਾਂਜੀ ਬਾਈ ਜੀ।
ਉਸ ਉਸ ਤੋਂ ਬਾਅਦ ਤੇਰਾਂ ਮਾਡਲ ਆ, ਪਹਿਲੇ ਨਾਮ ਦੀ ਆ। ਇਹ ਬੜੇ ਰੇਟ 'ਚ ਕਾਰ ਦੇ ਦਾਂਗੇ।
ਜੀ। ਠੀਕ ਹੈ ਜੀ।
ਠੀਕ ਆ, ਸਭ ਤੋਂ ਵੱਡੀ ਗੱਲ ਆ, ਪਹਿਲੇ ਨਾਮ ਦੀ ਕਾਰ ਬੜੀ ਔਖੀ ਮਿਲਦੀ ਆ।
ਹਾਂਜੀ।
ਇਹ ਲੱਖ ਕਿਲੋਮੀਟਰ ਚੱਲੀ ਹੈ, ਲੱਖ ਸਵਾ ਲੱਖ ਦੇ ਘੇਰੇ 'ਚ ਚੱਲੀ ਹੋਈ ਆ।
ਠੀਕ ਹੈ ਜੀ।
ਇਹ ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ, ਸਭ ਤੋਂ ਟੌਪ ਵਾਲਾ ਮਾਡਲ ਆ।
ਠੀਕ ਹੈ ਜੀ। ਮਾਡਲ ਕਿਹੜਾ ਜੀ ਇਹ?
ਦੋ ਹਜ਼ਾਰ ਤੇਰਾਂ ਮਾਡਲ ਆ।
ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਗੱਡੀ ਪੁਰਾਣੀ ਸ਼ੇਪ ਵਾਲੀ ਆ, ਦੇਖ ਸਕਦੇ ਆ।
ਇਹ ਪੁਰਾਣੀ ਸ਼ੇਪ ਦੇ ਵਿੱਚ ਆ ਗਈ ਆ।
ਕਿਸੇ ਵੀ ਭਰਾ ਦੇ ਪਸੰਦ ਆਉਂਦੀ ਆ ਗੱਡੀ, ਤੁਸੀਂ ਦੇਖ ਸਕਦੇ ਕਰ ਸਕਦੇ ਆ ਗੱਲਬਾਤ ਬਾਈ ਉਹਨਾਂ ਨਾਲ। ਤੇ ਬਾਕੀ ਤੁਸੀਂ ਇੰਟੀਰੀਅਰ ਦੇਖ ਲਓ।
ਦੋ ਹਜ਼ਾਰ ਚੌਦਾਂ ਮਾਡਲ ਆ, ਐਸ ਦਸ ਨੂੰ ਵੀਹ ਇੰਚੀ ਅਲਾਈ ਟਾਇਰ ਲੱਗੇ ਹੋਏ ਆ।
ਜੀ।
ਠੀਕ ਆ, ਤੇ ਲੱਖ ਦੇ ਘੇਰੇ 'ਚ, ਲੱਖ ਸਵਾ ਲੱਖ ਚੱਲੀ ਹੋਊਗੀ, ਆਈਡੀਆ ਇਹ। ਮੈਂ ਦੇਖੀ ਨਹੀਂ ਹੈਗੀ ਕਿਉਂਕਿ ਇਹ ਵੀ ਗੱਡੀ ਕੱਲ੍ਹ ਹੀ ਆਈ ਆਪਣੇ ਕੋਲ।
ਠੀਕ ਹੈ ਜੀ। ਜੀ।
ਇਹ ਸਾਢੇ ਅੱਠ ਲੱਖ ਦੀ ਕਾਰ ਦੇ ਦਾਂਗੇ ਆਪਾਂ।
ਦੋਸਤੋ, ਗੱਡੀ ਬਹੁਤ ਸਾਫ ਸੁਥਰੀ ਆ, ਅਲਾਏ ਟਾਇਰ ਚੰਗੇ ਲੱਗਿਆ ਗੱਡੀ ਨੂੰ।
ਐਸ ਦਸ
ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਅੰਦਰੋਂ ਚੈੱਕ ਕਰ ਸਕਦੇ ਹੋ। ਬਾਈ ਜੀ, ਡਿਮਾ- ਇਹਦੀ ਡਿਮਾਂਡ ਕੀ ਸੀਗੀ ਜੀ?
ਇਹ ਸਾਢੇ ਅੱਠ ਲੱਖ ਰੁਪਏ ਦੀ ਦੇ ਦਾਂਗੇ ਵੀਰੇ।
ਸਾਢੇ ਅੱਠ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ ਦੋਸਤੋ। ਤੇ ਲੁਧਿਆਣਾ ਨੰਬਰ ਆ ਗੱਡੀ ਨੂੰ। ਓਨਰ ਕਿਹੜੇ ਆ ਜੀ ਇਹ?
ਇਹ ਓਨਰ ਕੱਲ੍ਹ ਹੀ ਲੈ ਕੇ ਗਏ, ਮੈਂ ਆਰਸੀ ਤੋਂ ਪਹਿਲੇ ਜਾਂ ਦੂਜੇ ਨਾਮ ਹੋਊਗੀ।
ਠੀਕ ਹੈ ਜੀ।
ਆਲਮੋਸਟ ਚੈੱਕ ਕਰ ਲੈਂਦੇ ਆ।
ਹਾਂਜੀ ਦੋਸਤੋ, ਇੱਕ scopio ਹੋਰ ਆ ਗਈ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ।
ਇਹ 'ਚ ਵੀ ਅਲਾਏ ਟਾਇਰ ਪਹਿਲਾਂ ਲੱਗ ਗਏ ਆ, ਪੰਜ ਹਜ਼ਾਰ ਕਿਲੋਮੀਟਰ ਚੱਲੇ ਆ ਟਾਇਰ।
ਜੀ।
ਅਲਾਏ ਬਿਲਕੁਲ ਨਵੇਂ ਲੱਗੇ ਆ।
ਠੀਕ ਹੈ ਜੀ।
ਇਹ ਸੱਤਰ ਹਜ਼ਾਰ ਰੁਪਏ ਤੇ ਸਰਵਿਸ ਰਿਕਾਰਡ ਕਿਲੋਮੀਟਰ ਚੱਲੀ ਆ।
ਠੀਕ ਹੈ ਜੀ।
ਇਹਦੀ ਤੇਰਾਂ ਲੱਖ ਪਚਾਸੀ ਹਜ਼ਾਰ ਰੁਪਏ ਕਹਿ ਰਹੇ ਆ, ਬਾਕੀ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ।
ਦੋਸਤੋ, ਗੱਡੀ ਇਹ ਵੀ ਘੈਂਟ ਆ, ਤੁਸੀਂ ਦੇਖ ਸਕਦੇ ਆ। ਟਾਇਰ ਟੱਪਾ ਗੱਡੀ ਨੂੰ ਬਹੁਤ ਵਧੀਆ ਲੱਗਿਆ, ਅਲਾਏ ਘੈਂਟ ਲੱਗੇ ਆ। ਤੇ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਸਕਦੇ ਹੋ। ਬਾਕੀ ਜਿੰਨੀਆਂ ਵੀ ਗੱਡੀਆਂ ਤੁਸੀਂ ਦੇਖੋਗੇ, ਹਰੇਕ ਗੱਡੀ ਦੀ ਬਾਈ ਉਹਨਾਂ ਦੀ ਗਾਰੰਟੀ ਫੁੱਲ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜਰੂਰ ਕਰਿਆ ਕਰੋ, ਤਾਂ ਕਿ ਆਪਾਂ ਨੂੰ ਤੁਹਾਡੀ ਸਪੋਰਟ ਹੋ ਸਕੇ।
ਇਹ ਅਠਾਰਾਂ ਮਾਡਲ ਐਸ ਇਲੈਵਨ ਆ ਗਈ ਆ।
ਹਾਂਜੀ।
ਸਕਾਰਪੀਓ ਆ, ਸੈਕੰਡ ਓਨਰ ਆ ਇਹ ਕਾਰ।
ਹਾਂਜੀ।
ਇਹ ਤੁਹਾਨੂੰ ਕਾਰ ਸਵਾ ਪੰਦਰਾਂ ਲੱਖ ਰੁਪਏ ਦੀ ਦੇ ਦਾਂਗੇ।
ਇਹ ਮਾਡਲ ਜੀ?
ਇਹ ਅਠਾਰਾਂ ਮਾਡਲ ਐਸ ਇਲੈਵਨ।
ਅਠਾਰਾਂ ਮਾਡਲ ਜੀ। ਦੋਸਤੋ, ਗੱਡੀ ਕੰਪਨੀ ਦੇ ਅਲਾਏ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਟਾਇਰ ਟੱਪਾ ਵਧੀਆ ਲੱਗਿਆ ਗੱਡੀ ਨੂੰ। ਰੇਟ ਵੀਰੇ ਉਹਨਾਂ ਨੇ ਆਪਾਂ ਨੂੰ ਦੱਸਤਾ ਵਾ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਸਕਾਰਪੀਓ ਆ, ਇਹ ਵੀ ਸੈਕੰਡ ਓਨਰ ਆ, ਇੱਕ ਲੱਖ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਆ।
ਹਾਂਜੀ, ਤੁਸੀਂ ਦੋਸਤੋ ਇੰਟੀਰੀਅਰ ਗੱਡੀ ਦਾ ਚੈੱਕ ਕਰੋ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਗੱਡੀਆਂ, ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਹਾਂਜੀ।
ਇਹ ਹੈਗੀ ਆ ਦੋ ਹਜ਼ਾਰ ਪੰਦਰਾਂ ਮਾਡਲ ਆ, ਸੈਕੰਡ ਓਨਰ ਆ, ਇੱਕ ਲੱਖ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਆ।
ਜੀ।
ਟਾਇਰ ਇਹਦੇ ਨੱਬੇ ਪਰਸੈਂਟ ਪਏ ਆ।
ਹਾਂਜੀ।
ਤੇ ਇਹ ਤੁਹਾਨੂੰ ਕਾਰ ਸਾਢੇ ਨੌ ਲੱਖ ਰੁਪਏ ਦੀ ਕਾਰ ਜੱਸ ਨੂੰ ਦੇ ਦਾਂਗੇ।
ਠੀਕ ਹੈ ਜੀ। ਮਾਡਲ ਕਿਹੜਾ ਜੀ ਇਹ?
ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਆ ਦੋਸਤੋ।
ਹਾਂਜੀ।
ਤੇ ਕੰਪਨੀ ਵਾਲੇ ਅਲਾਏ ਲੱਗੇ ਆ, ਗੱਡੀ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ।
ਤੇ ਅੱਗੇ ਤੁਹਾਨੂੰ ਇੱਕ ਦਿਖਾਉਣੇ ਆ।
ਉਸ ਤੋਂ ਬਾਅਦ ਫਿਰ ਦੋ ਹਜ਼ਾਰ ਪੰਦਰਾਂ ਮਾਡਲ ਆ, ਬਲੈਕ ਕਲਰ ਦੀ ਕਾਰ ਆ, ਇਹ ਬਲੈਕ ਦੀ ਜ਼ਿਆਦਾ ਡਿਮਾਂਡ ਆ।
ਬਹੁਤ ਜ਼ਿਆਦਾ ਡਿਮਾਂਡ 'ਚ ਰਹਿਣ ਵਾਲੀ ਗੱਡੀ ਦੋਸਤੋ, ਬਲੈਕ ਕਲਰ ਦੀ scopio ਦੇਖ ਸਕਦੇ ਹੋ ਤੁਸੀਂ।
ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਆ, ਇੱਕ ਲੱਖ ਦਸ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਹਾਂਜੀ।
ਟਾਇਰ ਲਾਏ ਇਹਦੇ ਚੰਗੇ ਲੱਗੇ ਹੋਏ ਆ।
ਹਾਂਜੀ।
ਇਹਦੀ ਸਵਾ ਦਸ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ ਆਪਾਂ ਜਿਵੇਂ ਵੀ ਹੋਊਗਾ।
ਠੀਕ ਆ ਜੀ। ਆ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ ਗੱਡੀਆਂ, ਤੇ ਗੱਡੀਆਂ ਦੋ ਚਾਰ ਬਾਈ ਹੁਣਾਂ ਕੋਲੇ ਹੋਰ ਵੀ ਸੀ, ਉਹ ਗੋਡਾਊਨ 'ਚ ਖੜੀਆਂ ਸੀ ਤੇ ਆਪਣੇ ਕੋਲੇ ਟਾਈਮ ਵੀ ਥੋੜਾ ਖਿੱਚਵਾਂ ਸੀ।
ਤੇ ਤੇ ਆਪਣੇ ਨੂੰ ਕਾਰ ਕਲੱਬ ਆ ਮੁੱਲਾਪੁਰ ਦਾਖਾ ਵਾ।
ਹਾਂਜੀ।
ਤੇ ਮੇਰਾ ਨੰਬਰ ਤੁਸੀਂ ਦਸ ਦਸ ਹੀ ਦੇਣਾ ਬੋਲ ਕੇ, ਉਨਾਨਵੇਂ ਛੇ ਇਕਿਆਸੀ ਚਾਰ ਜ਼ੀਰੋ ਸੱਤ ਸਤਾਨਵੇਂ ਸੱਤ ਬਾਨਵੇਂ ਗਿਆਰਾਂ ਪੰਜ ਸਤਾਈ।
ਜੀ। ਹਾਂਜੀ। ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਮਹਾਰਾਜ ਦੀ ਕਿਰਪਾ ਨਾਲ ਇੰਨੀ ਕੁ ਕਾਰੋਬਾਰ ਸਾਫ਼ ਤੇ ਸੁਥਰਾ ਕਰੀਦਾ ਵਾ।
ਠੀਕ ਹੈ ਜੀ।
ਗੁਰੂ ਸਾਹਿਬ ਦੀ ਕਿਰਪਾ ਵਾ, ਹਨਾ।
ਬਿਲਕੁਲ ਜੀ।
ਤੇ ਤੁਸੀਂ ਇਹ ਦੇਖੋ ਵੀ ਜਿਹੜੇ ਕਿ ਕਾਰਾਂ ਲੈ ਕੇ ਜਾਂਦੇ ਆ, ਉਹਨਾਂ ਦੇ ਆਪਾਂ ਦੁੱਖ ਸੁੱਖ ਦੇ ਵਿੱਚ ਵੀ ਜਾਂਦੇ ਆਉਂਦੇ ਆ।
ਹਾਂ ਬਿਲਕੁਲ ਜੀ।
ਅਬ ਤੁਸੀਂ ਚੈੱਕ ਕਰਕੇ ਚਲੋ, ਮੈਂ ਅੰਦਰ ਚਲੋ, ਮੈਂ ਤੁਹਾਨੂੰ ਮੇਰੇ ਹਿਸਾਬ ਨਾਲ ਤਿੰਨ ਕੁ ਸੌ ਕਾਰਡ ਪਿਆ ਹੋਊਗਾ ਵਿਆਹਾਂ ਦਾ, ਜਿਹੜਾ ਆਹ ਸਾਲ ਦੇ ਵਿੱਚ ਵਿੱਚ ਹੀ ਆਇਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਲੋਕੀ ਆਉਂਦੇ ਆ, ਵਰਤਦੇ ਆ, ਜਾਂਦੇ ਆਉਂਦੇ ਆ, ਹਨਾ, ਦੁੱਖ ਸੁੱਖ ਦੇ ਵਿੱਚ।
ਬਿਲਕੁਲ ਜੀ। ਉਹ ਜਦੋਂ ਆਪਾਂ ਨਾ ਐ ਬਿਜ਼ਨਸ ਸਾਫ ਸੁਥਰਾ ਜੀ, ਉਹ ਪਰਿਵਾਰ ਵਾਂਗੂ ਹੀ ਵਰਤਣ ਲੱਗ ਜਾਂਦਾ ਬੰਦਾ।
ਹਾਂ, ਕੋਈ ਬਿਜ਼ਨਸ ਮੇਨ ਚੀਜ਼ ਕੀ ਹੁੰਦੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਜੇ ਤੁਸੀਂ ਕੰਮ ਸਾਫ਼ ਸੁਥਰਾ ਕਰੋਗੇ, ਜੇ ਤੁਸੀਂ ਕੰਮ ਗਲਤ ਕਰੋਗੇ, ਤੁਹਾਨੂੰ ਵਿਆਹ ਤੇ ਤਾਂ ਕੀ ਕਿਸੇ ਨੇ ਘਰੇ ਵੀ ਨਹੀਂ ਵਾੜਨਾ, ਹਨਾ।
ਜੀ। ਬਿਲਕੁਲ ਜੀ।
ਤੇ ਬਹੁਤ ਮਹਾਰਾਜ ਦੀ ਕਿਰਪਾ ਵਾ, ਤੇ ਅਸੀਂ ਗਾਰੰਟੀ ਦਿੰਦਾ ਮੈਂ ਹਰ ਕਾਰ ਦੀ, ਹਰ ਚੀਜ਼ ਦੀ, ਵੀ ਕੋਈ ਵੀ ਬੰਦਾ ਆਊਗਾ ਨਿਰਾਸ਼ ਹੋ ਕੇ ਨਹੀਂ ਜਾਊਗਾ।
ਹਾਂਜੀ। ਜੀ। ਜੀ। ਠੀਕ ਹੈ ਜੀ।
ਠੀਕ ਆ, ਬੇਝਿਜਕ ਹੋ ਕੇ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਉਨਾਨਵੇਂ ਛੇ ਇਕਿਆਸੀ ਚਾਰ ਜ਼ੀਰੋ ਸੱਤ ਸਤਾਨਵੇਂ ਸੱਤ ਬਾਨਵੇਂ ਗਿਆਰਾਂ ਪੰਜ ਸਤਾਈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਠੀਕ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਦਾ, ਤੇ ਆਸ ਕਰਦਾ ਮੈਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।